ਟੀ-ਸ਼ਰਟ ਪੈਂਟ ਨਾਲ ਜਰਾਬ ਦਾ ਜੋੜਾ, ਵੈਰੀ ਗੁੱਡ, ਤਾਲੀਆਂ ਮਾਰੋ ਸਾਰੇ ਮੇਰੇ ਭਰਾ।
ਪੈਂਟ ਨਾਲ ਬਾਈ ਜਰਾਬ ਦਾ ਜੋੜਾ ਫ੍ਰੀ।
ਓਕੇ। ਹਾਂਜੀ, ਕੀ ਹਾਲ ਚਾਲ ਜੀ ਸਾਰੇ ਮੇਰੇ ਭਰਾਵਾਂ ਦੇ? ਲਓ ਜੀ, ਇਸ ਟਾਈਮ ਮਹਿੰਗਾਈ ਦਾ ਟਾਈਮ ਆ, ਬਹੁਤ ਜ਼ਿਆਦਾ ਮਹਿੰਗਾਈ ਚੱਲਣ ਡਈ ਆ, ਲੇਕਿਨ ਰੋਟੀ ਤੇ ਖਾਣੀ ਆ, ਭੁੱਖੇ ਥੋੜੀ ਮਰਨਾ ਹੁਣ ਅਸੀਂ। ਤੇ ਇਸ ਟਾਈਮ ਸਭ ਤੋਂ ਸਸਤੀ ਰੋਟੀ ਤੇ ਘੱਟ ਰੇਟ ਦੇ ਵਿੱਚ। ਚਾਚਾ, ਕੀ ਕੀ ਬਣਾਇਆ ਅੱਜ?
ਭੜਥਾ, ਆਲੂ ਮਟਰ।
ਭੜਥਾ ਤੇ ਆਲੂ ਮਟਰ, ਹੋਰ?
ਹੋਰ ਮਟਰ ਪਨੀਰ ਹੈ।
ਮਟਰ ਪਨੀਰ ਆ, ਹੋਰ?
ਹੋਰ ਮੱਛੀ ਫਰਾਈ ਆ।
ਮੱਛੀ ਫਰਾਈ ਸੱਚੀ ਹੈਗੀ? ਮੱਛੀ ਫਰਾਈ ਮਜ਼ਾਕ ਕਰਦਾ? ਮੱਛੀ ਫਰਾਈ ਸੱਚੀ ਹੈਗੀ?
ਚਲੋ ਚੱਟਨੇ ਗੱਲ ਕਰਾ।
ਹਾਂ, ਹੋਰ ਭਾਜੀ ਓਕੇ ਆ? ਇਹ ਅਸੀਂ ਤਾਂ ਇੱਕ ਦਿਨ ਅਸੀਂ ਇੱਥੇ ਆਏ ਸੀ, ਬੜੀਆਂ ਗੱਲਾਂ ਬਾਤਾਂ ਮਾਰੀਆਂ, ਘੰਟਾ ਡੇਢ ਘੰਟਾ ਅਹ ਚਾਚਾ ਜੀ ਨਾਲ ਅਸੀਂ ਟਾਈਮ ਪਾਸ ਕੀਤਾ ਤੇ ਬਹੁਤ ਮਜ਼ਾ ਆਇਆ। ਤੇ ਅਸੀਂ ਤੇ ਅੱਜ ਅਸੀਂ ਆਰਡਰ ਕੀਤਾ ਜੀ ਭੜਥਾ, ਤੇ ਆ ਗਿਆ ਭੜਥਾ ਆਪਣਾ।
ਚਾਵਲ ਹੀ ਬੋਲਿਆ ਆਪਣੇ ਚੌਲ ਹੋਣ ਕੇ ਅੱਧੀ।
ਓਕੇ, ਆਈ ਬਾਤ ਨਹੀਂ। ਇੱਧਰ ਚੈੱਕ ਕਰੋ ਜੀ ਮੇਰੇ ਭਰਾ, ਸਾਡਾ ਆ ਗਿਆ ਭੜਥਾ ਤੇ ਨਾਲ ਆ ਗਈ ਤੰਦੂਰੀ ਰੋਟੀ, ਤੇ ਪੂਰਾ ਇੰਜੋਏ ਕਰਾਂਗੇ ਅਸੀਂ। ਤੇ ਜਿਹੜੇ ਮੇਰੇ ਭਰਾ ਵਿਜ਼ਿਟ ਕਰਨਾ ਚਾਹੁੰਦੇ ਆ, ਲੈ ਵੀ ਲੋਕੇਸ਼ਨ ਤੇ ਨਾ ਜਾਇਓ ਮੇਰੇ ਭਰਾ, ਟੇਸਟ ਤੇ ਅੰਕਲ ਦੇ ਹੱਥਾਂ ਦਾ ਜਿਹੜਾ ਮਜ਼ਾ ਨਾ, ਸਵਾਦ, ਇੰਨਾ ਜ਼ਿੰਦਗੀ ਦਾ ਐਕਸਪੀਰੀਅੰਸ ਇਹਨਾਂ ਨੂੰ, ਤੇ ਪੂਰਾ ਨਜ਼ਾਰਾ ਆਊਗਾ। ਲੋਕੇਸ਼ਨ ਮੇਰੇ ਭਰਾ ਸੁਣ ਲਿਓ, ਜਲੰਧਰ ਕੈਂਟ, ਤੇ ਇੱਕ ਤਾਂ ਇਧਰਲੀ ਸਾਈਡ ਹੋਊਗੀ ਦੁਸ਼ਹਿਰਾ ਗਰਾਊਂਡ ਵਾਲੀ, ਤੇ ਦੁਸ਼ਹਿਰਾ ਗਰਾਊਂਡ ਤੋਂ ਜਿਹੜੀ ਦੂਜੀ ਸਾਈਡ ਆ ਨਾਗਪਾਲ ਵਾਲੀ, ਤੇ ਉਸੇ ਨੁੱਕਰ ਤੇ ਹੀ ਆ।
ਨਾਗਪਾਲ ਵਾਲੀ।
ਭਾਜੀ ਦਾ ਸਹੀ ਲੋਕੇ ਸਹੀ ਐਡਰੈਸ ਕੀ ਆ?
S K Dhaba, Chiku, opposite Chiku collection.
Chiku collection, S K Dhaba ਨਾ, ਐਸ ਕੇ ਢਾਬਾ। ਜਰੂਰ ਮੇਰੇ ਭਰਾ ਵਿਜ਼ਿਟ ਕਰਿਓ, ਪੂਰਾ ਮਜ਼ਾ ਆਊਗਾ। ਤੇ ਮੈਨੂੰ ਹੁਣ ਰੋਟੀ ਖਾ ਲੈਣ ਦਿਓ ਤੇ ਆਇਓ ਤੁਸੀਂ ਵੀ। ਚਾਚਾ, ਇੱਕ ਪਲੇਟ ਦਾ ਦੇ ਦੇ। ਤੇ ਸਰਵਿਸ ਇੱਥੇ ਸੈਲਫ ਸਰਵਿਸ ਆ, ਆਪ ਹੀ ਸੌਦਾ ਚੱਕਣਾ ਪੈਂਦਾ, ਕਿਉਂਕਿ ਗੱਲ ਚੈੱਕ ਕਰੋ ਮੇਰੇ ਭਰਾ, ਆ ਸਾਡੇ ਚੀਕੂ ਭਾਈ ਆ, ਬੜਾ ਪਿਆਰ ਆ ਸਾਡਾ ਇਹਨਾਂ ਦੇ ਨਾਲ। ਤੇ ਭਾਜੀ, ਉਦੋਂ ਵਾਲੀ ਮੈਂ ਜਿਹੜੀ ਆਪਣਾ ਮਹਿਫਲ ਸਜਾਈ ਸੀ, ਉਹ ਨਹੀਂ ਭੁੱਲਦਾ ਮੈਂ। ਤੁਸੀਂ ਤਾਂ ਵੈਸੇ ਅੱਗੇ ਵੀ ਸਜਾਉਂਦੇ ਹੋ ਮੈਨੂੰ ਲੱਗਦਾ ਨਾ, ਲੇਕਿਨ ਮੈਂ ਉਦੋਂ ਤੁਹਾਡੀ ਮਹਿਫਲ 'ਚ ਆ ਜਾਂਦੇ ਆ। ਹੋਰ ਭਾਜੀ ਉਹ ਕਿਆ ਹੀ ਬਾਤ ਹੈ।
ਇਹ ਓਨਰ ਨਹੀਂ।
ਇਹ ਭਾਈ ਹੋਣੀ ਓਨਰਾ ਸਾਹਿਬ। ਤੇ ਦੇਖੋ ਮੇਰੇ ਭਰਾ, ਤੁਸੀਂ ਆ ਆ ਚਾਚਾ ਸਾਡਾ, ਚਾਚਾ ਵਾਓ, ਚਾਚਾ ਵਾਓ, ਓਕੇ ਵਾਓ, ਓਕੇ ਓਕੇ।
ਓਕੇ ਕਰੇ, ਓਕੇ।
ਬੋਲਣ ਜਾਇਆ ਓਕੇ, ਬੜਾ ਕੰਮ ਖਿੱਚ ਗਿਆ। ਚਾਚਾ, ਬਿੱਲ ਬਿੱਲ ਕਿੰਨਾ ਹੋ ਗਿਆ?
ਤੋਂ ਪਹਿਲਾਂ ਦੀ ਗੱਲ।
ਚਾਚਾ, ਬਿੱਲ ਕਿੰਨਾ ਹੋ ਗਿਆ ਯਾਰ? ਚਾਚਾ ਵਾਕਈ ਯਾਰ, ਕਹਿੰਦੇ ਭੜਥਾ ਇੰਨਾ ਕਿੱਦਾਂ ਸਵਾਦ ਬਣਾਉਂਦੇ ਆ। ਆ ਫੇਰ ਭੜਥੇ ਦਾ ਆਰਡਰ ਲੱਗਾ ਪਿਆ।
ਚੱਡਾ ਲੱਗ ਗਿਆ।
ਪਰ ਸਹੀ ਵਿਕਦਾ ਭਾਈ।
ਨਹੀਂ, ਮੇਰਾ ਤਾਂ ਭੜਥਾ ਫੇਮਸ ਹੋ ਗਿਆ ਵਾਕਈ ਯਾਰ।
ਉਹ ਚੱਡਾ ਲੱਗ ਗਿਆ ਭੜਥਾ, ਚੱਡਾ ਲੱਗ ਗਿਆ ਭੜਥਾ।
ਹੈਂ, ਕੌਣ ਬਣਾ ਕੇ ਜਾਂਦਾ?
ਚੱਡਾ।
ਚੱਡਾ। ਚੱਡਾ ਕਿਹੜਾ?
ਚੱਡਾ ਮੋਬਾਈਲ ਵਾਲਾ।
ਰੋਹਿਤ ਭਾਜੀ।
ਹਾਂ।
ਉਹ ਰੋਹਿਤ ਭਾਜੀ ਆ ਇੱਧਰ ਕੀ ਕਹਿ ਗਏ ਤੁਹਾਡੇ ਬਾਰੇ? ਤੇ ਨਹੀਂ, ਕਿੰਨੇ ਵਜੇ ਆਉਂਦਾ ਭਾਈ ਫਿਰ ਬਣਾਉਣ ਸਵੇਰੇ?
ਭਾਈ ਅਮੀ ਚੱਡਾ।
ਸਵੇਰੇ ਆ ਜਾਂਦਾ ਸਾਢੇ ਅੱਠ ਪੌਣੇ ਨੌ।
ਬਸ ਉਂਗਲ ਲਾ ਕੇ ਚਲਾ ਜਾਂਦਾ ਭਾਈ ਦਾ, ਬਸ ਟੇਸਟ ਉਹਦਾ ਹੀ ਆ।
ਸਵੇਰੇ ਉੱਠਣ ਤੋਂ ਪਹਿਲੇ ਤੇ ਸੌਣ ਤੋਂ ਬਾਅਦ ਬਣਾ ਕੇ ਚੱਲ ਜਾਂਦਾ ਉਹ।
ਅੱਛਾ, ਕਿਆ ਹੀ ਬਾਤ ਨੇ। ਚਾਚਾ, ਕਿੰਨੇ ਪੈਸੇ ਹੋ ਗਏ ਮੈਨੂੰ ਦੱਸ?
ਰੋਟੀ ਅੱਸੀ।
ਬਾਕੀ ਜਿਹੜਾ ਮੇਰਾ ਭਰਾ ਇੱਥੇ ਆਉਂਦਾ ਆ ਤੇ ਮੇਰਾ ਨਾਮ ਲੈ ਦਿਓ, ਤੁਹਾਨੂੰ ਸਪੈਸ਼ਲ ਡਿਸਕਾਊਂਟ ਹੋ ਜਾਊਗਾ। ਉਹਦਾ ਅੱਸੀ ਰੁਪਏ ਦਾ ਭੜਥਾ ਆ ਤੇ ਪੰਜਾਹ ਰੁਪਏ ਦਾ ਲੱਗ ਜਾਊਗਾ।
ਆ ਕਹਿੰਦਾ ਮੈਂ
ਨਿੰਮੀ ਐਕਸਪੋਰਟ ਜਿੰਦਾਬਾਦ। ਤੇ ਭਾਈ ਕਿੱਦਾਂ ਕਿੱਦਾਂ ਹੁੰਦਾ ਫਿਰ? ਭਾ- ਭਾਈ ਵੀ ਵੀਡੀਓ ਪਾਉਂਦਾ ਹੁੰਦਾ ਅੱਜ ਕੱਲ। ਖਾ ਪੀ ਕੇ ਸਾਡਾ ਗੂਗਲ ਪੇ ਬੰਦ ਹੋ ਗਿਆ। ਇਹ ਇਸ ਚੌਂਕ ਤੇ ਨਾ ਤੁਹਾਨੂੰ ਕੰਮ ਬਹੁਤ ਮਿਲੇਗਾ।
ਸੌਣ ਦਾ ਉਹਨਾਂ ਸੌਣ ਦਾ
ਇਹ ਬਹੁਤ ਵਧੀਆ, ਜਿੱਦਾਂ ਨਾ ਮਤਲਬ ਕੰਮ ਇੱਥੇ ਬਾਬੇ ਦੀ ਕਿਰਪਾ ਦੀਪਨਗਰ ਬਹੁਤ ਜ਼ਿਆਦਾ ਆ।
ਸੌਣ ਦਾ ਕੰਮ ਮਿਲੂਗਾ।
ਇੱਧਰ ਆ ਭਾਈ ਉਹਨਾਂ ਦਾ ਬੂਟਾਂ ਦਾ ਕੰਮ ਆ ਤੇ ਪੁਨੀਤ ਸ਼ੂ, ਪੁਨੀਤ ਸ਼ੂ ਭਾਈ।
ਉਧਰ ਜਾਓ ਉਧਰ।
ਤੇ ਆ ਸਕੈਨ ਕਰਿਓ ਭਾਈ ਮਾੜਾ ਯਾਰ, ਤੁਹਾਡੇ ਜਿੱਥੇ ਵੀ ਆ। ਤੇ ਉਸ ਤੋਂ ਬਾਅਦ ਆਹ ਭਾਈ ਉਹਨਾਂ ਦਾ ਕੱਪੜਿਆਂ ਦਾ ਕੰਮ ਆ, ਅਹ ਰਾਹੁਲ ਰਾਹੁਲ ਕਲੈਕਸ਼ਨ।
ਚਲੋ ਸਕੈਨ ਕਰ। ਸਭ ਤੋਂ ਵੇਲੀ ਦੁਕਾਨ।
ਤੇ ਸਭ ਤੋਂ ਵਧੀਆ ਸ਼ੂ। ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਕਰੋ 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 ਕਰੋ। ਕੀ ਚੱਕਰ ਆ? ਕਿੱਧਰ ਤੁਰੇ ਫਿਰਦੇ?
ਕਿਤੇ ਨਹੀਂ ਇੱਥੇ।
ਹਾਂ, ਚੈੱਕ ਕਰਾਓ ਮਾੜਾ, ਸਾਈਡ ਤੇ ਲਾਓ, ਚੈੱਕ ਕਰੋ ਭਾਈ ਨੂੰ, ਤਲਾਸ਼ੀ ਲਓ ਮਾੜੀ, ਸਾਈਡ ਤੇ ਲਾਓ।
ਇੱਧਰ ਚਾਚੇ ਤੇ ਵੀਡੀਓ ਬਣਾਓ ਸਾਡੇ।
ਤੇ ਇੱਧਰ ਸਾਹਿਬ ਹੈਗੇ ਆ, ਅੱਜ ਲਿਖਿਆ ਚੀਕੂ, ਚੀਕੂ ਕਿਹੜਾ ਕਿਹੜਾ ਚੀਕੂ ਆ?
ਇਹਨੂੰ ਕੱਟਣ ਵਾਲਾ।
ਕੀਵੀ। ਇਹ ਕੀਵੀ ਆ, ਕਿਆ ਹੀ ਬਾਤ ਨੇ। ਬਾਕੀ ਭਾਈਚਾਰਾ ਇੱਥੇ ਬਹੁਤ ਵਧੀਆ ਆ, ਇੱਕ ਦੂਜੇ ਨਾਲ ਹੱਸ ਕੇ ਰਹਿੰਦੇ ਆ। ਆ ਭਾਈ ਉਹਨਾਂ ਨੂੰ ਤੁਹਾਨੂੰ ਮਿਲਾਉਂਦੇ ਆ।
ਰਾਹੁਲ ਕਲੈਕਸ਼ਨ ਵਾਲੇ।
ਅਹ ਅੱਜ ਤੁਹਾਨੂੰ ਭਾਈ ਹੋਣੀ ਕੱਪੜਿਆਂ ਉੱਤੇ ਸਪੈਸ਼ਲ ਡਿਸਕਾਊਂਟ ਦੇਣਗੇ। ਭਾਜੀ, ਕੀ ਡਿਸਕਾਊਂਟ ਲਾ ਰਹੇ ਹੋ ਕੱਪੜਿਆਂ ਤੇ ਅੱਜ? ਜੇ ਤੁਹਾਡੇ ਕੋਲ ਭਰਾ ਆਉਂਦੇ ਆ, ਕੀ ਡਿਸਕਾਊਂਟ ਦਵੋਗੇ? ਮਤਲਬ ਜਿਹੜੀ ਟੀ-ਸ਼ਰਟ ਪੈਂਟ ਨਾਲ ਜਰਾਬ ਦਾ ਜੋੜਾ, ਵੈਰੀ ਗੁੱਡ, ਤਾਲੀਆਂ ਮਾਰੋ ਸਾਰੇ ਮੇਰੇ ਭਰਾ।
ਪੈਂਟ ਨਾ ਬਾਈ, ਜਰਾਬ ਦਾ ਜੋੜਾ ਫ੍ਰੀ।
ਆ ਕਿਆ ਹੀ ਬਾਤ ਨੇ, ਪੈਂਟ ਦੇ ਨਾਲ ਲਾਤਾ ਜੀ ਭਾਈ ਉਹਨਾਂ ਨੇ ਜਰਾਬ ਦਾ ਜੋੜਾ ਫਰੀ, ਕਿਆ ਹੀ ਬਾਤ ਨੇ ਜੀ।
ਓਏ,
ਭਾਈ, ਹੋਰ ਟੀ-ਸ਼ਰਟ ਦੇ ਨਾਲ ਕੀ ਦਓਗੇ?
ਚੀਕੂ ਭਾਈ ਨੇ ਵੀ ਲਾਣਾ ਕੁਝ।
ਹੋਰ ਕੋਈ ਅੱਛਾ ਜਿਹਾ ਆਫਰ ਦੇ ਕੇ ਜਾਓ। ਟੀ-ਸ਼ਰਟ ਤੇ ਪੰਜਾਹ ਪਰਸੈਂਟ ਡਿਸਕਾਊਂਟ, ਮਤਲਬ ਟੀ-ਸ਼ਰਟ ਹੈ ਕਿੰਨੇ ਦੀ ਪਹਿਲਾਂ?
ਡੇਢ ਸੌ ਦੀ।
ਸੌ ਦੀ ਭਾਜੀ, ਸੌ ਦੀ, ਸੌ ਦੀ ਆ, ਸੌ ਦੀ।
ਡੇਢ ਸੌ ਰੁਪਏ ਦੀ, ਸੌ ਦੀ ਆ, ਹੁਣ ਪੰਜਾਹ ਦੀ ਹੋ ਜਾਏਗੀ।
ਚਲੋ ਜੀ, ਪੰਜਾਹ ਦੀ ਹੋ ਗਈ।
ਲਓ ਜੀ, ਸੌ ਦੀ ਟੀ-ਸ਼ਰਟ ਤੁਹਾਨੂੰ ਮਿਲੇਗੀ ਪੰਜਾਹ ਰੁਪਏ ਦੀ।
ਤੇ ਚਾਰ ਤੁਸੀਂ ਵੀ ਲਓ ਨਾ, ਤੁਸੀਂ ਵੀ ਲਓ ਚਾਰ।
ਹੈ ਮੈਂ ਵੀ ਬਾਏ ਕਰਦਾ ਭਾਈ। ਆ ਦੋ ਮਿੰਟ ਇੱਧਰ ਆਓ, ਆਇਓ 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 ਮੇਰੇ ਭਰਾ।
ਆਓ ਆਓ, ਓਏ ਆਇਓ।
ਆ ਭਾਈ, ਕੱਛਾ ਕਿੰਨੇ ਦਾ?
ਆਹ ਵਾਲਾ ਕੱਛਾ ਭਾਈ ਨੱਬੇ ਰੁਪਏ ਦਾ,
ਨੱਬੇ ਰੁਪਏ ਦਾ ਕੱਛਾ ਤੇ ਪੰਜਾਹ ਪਰਸੈਂਟ ਡਿਸਕਾਊਂਟ ਕਰਕੇ ਪੰਤਾਲੀ ਰੁਪਏ ਦਾ। ਉਹ ਕਿਆ ਹੀ ਬਾਤਾਂ ਨੇ ਜੀ, ਕਿਆ ਹੀ ਬਾਤਾਂ ਨੇ, ਬਹੁਤ ਅੱਛੇ ਰੇਟ ਆ।
ਪੰਤਾਲੀ ਰੁਪਏ ਦਾ।
ਤੇ ਲਵ you ਸਾਰੇ ਮੇਰੇ ਭਰਾਵਾਂ ਨੂੰ, ਮਿਲਦੇ ਆ।